ਨਮਸਕਾਰ, ਸਤਿ ਸ਼੍ਰੀ ਅਕਾਲ, ਆਦਾਬ, ਸਵਾਗਤ ਹੈ ਤੁਹਾਡਾ Punjabi Jagran ਦੇ YouTube channel ਤੇ। ਮੈਂ ਅਨੁਰਾਧਾ। ਅੱਜ ਦੁਪਹਿਰ 12 ਵਜੇ ਤੋਂ ਲੈ ਕੇ 2 ਵਜੇ ਤੱਕ ਰਾਜ ਭਰ ਵਿੱਚ ਸਰਕਾਰੀ ਅਤੇ ਪ੍ਰਾਈਵੇਟ ਬੱਸਾਂ ਦੇ ਪ੍ਰਾਈਵੇਟ ਕਰਮਚਾਰੀਆਂ ਵੱਲੋਂ ਚੱਕਾ ਜਾਮ ਕਾਰਨ ਆਵਾਜਾਈ ਪ੍ਰਣਾਲੀ ਨੂੰ ਸ਼ੇਰਪੁਰ ਚੌਂਕ ਹਾਈਵੇ ਵਿਖੇ ਪੂਰੀ ਤਰ੍ਹਾਂ ਠੱਪ ਕੀਤਾ ਗਿਆ। ਪੰਜਾਬ ਰੋਡਵੇਜ਼ ਅਤੇ PRTC ਸਮੇਤ ਪ੍ਰਾਈਵੇਟ ਬੱਸ ਓਪਰੇਟਰਾਂ ਵੱਲੋਂ ਇਹ ਚੱਕਾ ਜਾਮ ਆਪਣੀਆਂ ਮੰਗਾਂ ਨੂੰ ਮਨਵਾਉਣ ਲਈ ਕੀਤਾ ਗਿਆ। ਇਸ ਦੌਰਾਨ ਲੁਧਿਆਣਾ, ਜਲੰਧਰ, ਅੰਮ੍ਰਿਤਸਰ ਜਾਣ ਵਾਲੇ ਸੈਂਕੜੇ ਯਾਤਰੀ ਫਸੇ ਰਹੇ। ਯਾਤਰੀਆਂ ਨੂੰ ਜਾਮ ਖੁੱਲ੍ਹਣ ਦਾ ਇੰਤਜ਼ਾਰ ਕਰਨਾ ਪਿਆ। ਨੌਕਰੀ ਪੇਸ਼ਾ ਲੋਕ ਅਤੇ ਮਰੀਜ਼ ਸਭ ਤੋਂ ਵੱਧ ਪ੍ਰਭਾਵਿਤ ਦਿਖੇ। ਚੱਕਾ ਜਾਮ ਦੌਰਾਨ ਬੱਸ ਆਪਰੇਟਰਾਂ ਵੱਲੋਂ ਸਰਕਾਰ ਖਿਲਾਫ ਨਾਅਰੇਬਾਜ਼ੀ ਕੀਤੀ ਗਈ। ਉਹਨਾਂ ਦਾ ਕਹਿਣਾ ਸੀ ਕਿ ਕਈ ਮਹੀਨਿਆਂ ਤੋਂ ਸਰਕਾਰ ਵੱਲੋਂ ਉਹਨਾਂ ਦੀਆਂ ਲੰਬੇ ਸਮੇਂ ਤੋਂ ਪੈਂਦੀਆਂ ਮੰਗਾਂ ਤੇ ਕੋਈ ਧਿਆਨ ਨਹੀਂ ਦਿੱਤਾ ਜਾ ਰਿਹਾ ਹੈ।
ਨਿੱਜੀਕਰਨ ਦੀ ਪਾਲਿਸੀਆਂ ਤੇ ਆਈ ਹੋਈ ਆ ਸਰਕਾਰ, ਮਹਿਕਮਾ ਖਤਮ ਕਰਨ ਤੇ ਆਈ ਹੋਈ ਆ। ਡਿਪਾਰਟਮੈਂਟ ਦੇ ਵਿੱਚੋਂ ਜਾ ਕੇ ਦੇਖੋ, ਗੱਡੀਆਂ ਦਾ ਕੰਮ ਨਹੀਂ ਕਰਾ ਰਹੀ, ਸਪੇਅਰ ਪਾਰਟ ਨਹੀਂ ਭੇਜ ਰਹੀ। ਕਿਉਂ ਨਹੀਂ ਭੇਜ ਰਹੀ? ਕਿਉਂਕਿ ਨਿੱਜੀਕਰਨ ਕਰਨਾ ਚਾਹੁੰਦੀ ਆ। ਵਾਅਦੇ ਕਰਕੇ ਕੀ ਆਈ ਸੀ ਤੇ ਕਰਨਾ ਕੀ ਚਾਹੁੰਦੀ ਆ? ਸਰਕਾਰ ਦੀਆਂ ਨੀਤੀਆਂ ਸਪਸ਼ਟ ਨੇ। ਸਾਨੂੰ ਮੁਲਾਜ਼ਮਾਂ ਨੂੰ ਸੋਝ ਆ ਗਈ ਆ। ਹੁਣ ਅਸੀਂ ਮੁਲਾਜ਼ਮ ਸਰਕਾਰ ਦੇ ਬਰਖਲਾਫ ਧਰਨੇ ਵੀ ਲਾਵਾਂਗੇ, ਮੁਜ਼ਾਹਰੇ ਵੀ ਕਰਾਂਗੇ, ਮਰਨਾ ਪਿਆ ਮਰ ਵੀ ਜਾਵਾਂਗੇ, ਸਾਨੂੰ ਕੋਈ ਪਰਵਾਹ ਨਹੀਂ ਗੀ, ਪਰ ਆਉਣ ਵਾਲੀ ਜਨਰੇਸ਼ਨ ਵਾਸਤੇ ਅਸੀਂ ਮਿਸਾਲ ਪੈਦਾ ਕਰਕੇ ਜਾਵਾਂਗੇ।
ਮੰਗਾਂ ਵਿੱਚ ਕਿਲੋਮੀਟਰ ਸਕੀਮ ਅਧੀਨ ਪਾਈਆਂ ਜਾਣ ਵਾਲੀਆਂ ਬੱਸਾਂ ਦੇ ਟੈਂਡਰ ਰੱਦ ਕਰਨਾ ਮੰਗਾਂ ਵਿੱਚੋਂ ਮੁੱਖ ਮੰਗ ਸਨ। ਯੂਨੀਅਨ ਆਗੂਆਂ ਨੇ ਕਿਹਾ ਕਿ ਸਰਕਾਰ ਨਾਲ ਕਈ ਵਾਰ ਮੀਟਿੰਗਾਂ ਹੋ ਚੁੱਕੀਆਂ ਹਨ, ਪਰ ਕੋਈ ਨਤੀਜਾ ਨਹੀਂ ਨਿਕਲਿਆ। ਜੇਕਰ ਅਗਲੇ ਕੁਝ ਦਿਨਾਂ ਵਿੱਚ ਸਾਡੀਆਂ ਮੰਗਾਂ ਨਹੀਂ ਮੰਨੀਆਂ ਗਈਆਂ ਤਾਂ ਅਸੀਂ ਰਾਜ ਪੱਧਰੀ ਅਨਿਸ਼ਚਿਤ ਸਮੇਂ ਲਈ ਹੜਤਾਲ ਦਾ ਐਲਾਨ ਕਰਾਂਗੇ।
ਅੱਜ ਅਸੀਂ ਕਿਲੋਮੀਟਰ ਸਕੀਮ ਬੱਸਾਂ ਦੇ ਟੈਂਡਰ ਦੇ ਵਿਰੁੱਧ ਜਿਹੜਾ ਧਰਨਾ ਲਾਇਆ, ਵੱਖ-ਵੱਖ ਸ਼ਹਿਰਾਂ ਦੇ ਵਿੱਚ ਧਰਨਾ ਚੱਲ ਰਿਹਾ ਵਾ, ਕਿਉਂਕਿ ਕਿਲੋਮੀਟਰ ਪ੍ਰਾਈਵੇਟ ਬੱਸਾਂ ਨੂੰ ਸਿੱਧੇ ਤੌਰ ਤੇ ਸਰਕਾਰੀ ਵਿਭਾਗਾਂ ਦੇ ਵਿੱਚ ਐਂਟਰੀ ਕੀਤੀ ਜਾ ਰਹੀ ਆ, ਜਿਹਦਾ ਅਸੀਂ ਵਿਰੋਧ ਕਰਦੇ ਹਾਂ। ਜੇਕਰ ਤੁਰੰਤ ਟੈਂਡਰ ਰੱਦ ਨਹੀਂ ਕੀਤਾ ਜਾਂਦਾ ਤੇ ਜਾਂ ਟੈਂਡਰ ਖੋਲ੍ਹਿਆ ਜਾਂਦਾ ਤੇ ਅਸੀਂ ਜਿਹੜੀ ਹੜਤਾਲ 'ਚ ਬਦਲ ਕੇ ਇਸ ਐਜੀਟੇਸ਼ਨ ਨੂੰ ਤੇ ਮੁੱਖ ਮੰਤਰੀ ਦੀ ਰਿਹਾਇਸ਼ ਤੇ ਜਿਹੜਾ ਉਹ ਪੱਕਾ ਧਰਨਾ ਦੇਣ ਨੂੰ ਮਜਬੂਰ
ਚੁੱਕੇ ਨੇ ਕਿ ਉਹ ਬੱਸ ਇੱਕ ਘਾਟੇ ਦਾ ਸੌਦਾ। ਆਪਣੀ ਬੱਸ ਮਹਿਕਮੇ ਦੀ ਪੈਂਦੀ ਆ ਤਾਂ ਉਹ 15 ਸਾਲ ਸਰਵਿਸ ਦਿੰਦੀ ਆ ਮਹਿਕਮੇ ਨੂੰ। ਜਿਹੜੀ ਬੱਸ ਇਹ ਪ੍ਰਾਈਵੇਟ ਲੈ ਕੇ ਪਾਣਗੇ, 5 ਸਾਲ ਦੇ ਵਿੱਚ ਉਹਦਾ ਲੋਨ ਫ੍ਰੀ ਹੋ ਜਾਣਾ ਤੇ ਉਸ ਤੋਂ ਬਾਅਦ ਉਹ ਮਾਲਕ ਨੇ ਲੈ ਜਾਣੀ ਆ। ਉਸ ਦੌਰਾਨ ਵੀ ਉਹ ਜਿਹੜਾ ਹੈਗਾ ਕਿਲੋਮੀਟਰ ਦੇ ਪੈਸੇ ਤੈਅ ਕਰਕੇ ਮਹਿਕਮੇ ਤੋਂ ਲੈ ਜਾਂਦੀ ਆ ਬੱਸ। ਮਤਲਬ ਕਹਿਣ ਦਾ ਇਹ ਆ ਕਿ ਉਹ ਘਾਟੇ ਦਾ ਸੌਦਾ, ਜੋ ਕਿ ਸਾਨੂੰ ਬਿਲਕੁਲ ਮਨਜ਼ੂਰ ਨਹੀਂ। ਜੇ ਸਰਕਾਰ ਨੇ ਬੱਸਾਂ ਪਾਉਣੀਆਂ ਨੇ ਤਾਂ ਉਹ ਮਹਿਕਮੇ ਦੀਆਂ ਪਾਵੇ। ਜਦ ਤੱਕ ਇਹ ਟੈਂਡਰ ਜਿਹੜਾ ਕਿਲੋਮੀਟਰ ਸਕੀਮ ਅਧੀਨ ਬੱਸਾਂ ਦਾ ਸਰਕਾਰ ਲੈ ਕੇ ਰੱਦ ਨਹੀਂ ਕੀਤਾ ਜਾਂਦਾ, ਜਿਹੜਾ ਸੰਘਰਸ਼ ਹੈ ਇਸੇ ਤਰ੍ਹਾਂ ਹੀ ਚੱਲਦਾ ਰਹੂਗਾ।
ਹਾਂਜੀ, ਧਰਨਾ ਸਰਕਾਰ ਨੂੰ ਸਾਡੀ ਇਹੀ ਮੰਗ ਆ ਵੀ ਜਿਹੜੀ ਇਹ ਸਰਕਾਰ ਬਾਰ-ਬਾਰ, ਬਾਰ-ਬਾਰ ਜਿਹੜਾ ਟੈਂਡਰ ਲੈ ਕੇ ਆ ਰਹੀ ਆ, ਅਸੀਂ ਇਹਨੂੰ ਰੋਸ ਪ੍ਰਦਰਸ਼ਨ ਕਰਦੇ ਨੂੰ ਅੱਗੇ ਪਾ ਰਹੀ ਆ ਵੀ ਇਹ ਸਰਕਾਰ ਇੰਨੀ ਤਾਨਾਸ਼ਾਹ ਕਿਉਂ ਆ, ਵੀ ਇਹਨੂੰ ਮੁੱਢੋਂ ਖਾਰਜ ਕਿਉਂ ਨਹੀਂ ਕਰਦੇ, ਵੀ ਨਾਲੇ ਲੋਕਾਂ ਨੂੰ ਪਰੇਸ਼ਾਨੀ ਨਾ ਹੋਵੇ, ਨਾਲੇ ਜਿਹੜੇ ਮਹਿਕਮੇ ਦੇ ਜਿੰਨੇ ਕਰਮਚਾਰੀ ਆ ਉਹ ਪਰੇਸ਼ਾਨ ਨਾ ਹੋਣ। ਜਿਹੜੀਆਂ ਉਹਨੇ ਮੰਨੀਆਂ ਹੋਈਆਂ ਮੰਗਾਂ ਜਿਹੜੀਆਂ ਉਹ ਪੂਰੀਆਂ ਕਰ ਦੇਵੇ ਸਰਕਾਰ, ਅਸੀਂ ਧਰਨੇ ਤੋਂ ਉੱਠ ਜਾਵਾਂਗੇ, ਨਹੀਂ ਤਾਂ ਫਿਰ ਇਹ ਧਰਨਾ ਸੰਘਰਸ਼ ਸਾਡਾ ਲਗਾਤਾਰ ਚੱਲਦਾ ਹੀ ਰਹੂਗਾ ਜੀ।
ਇਹ ਚੀਜ਼ ਹੈ ਜੀ, ਕਿਲੋਮੀਟਰ ਸਕੀਮ ਦੇ ਨਾਲ ਮੰਨ ਕੇ ਚੱਲੋ ਮਹਿਕਮੇ ਦਾ ਨੁਕਸਾਨ ਆ, ਕਰੋੜਾਂ ਰੁਪਏ ਆ ਉਹ ਲੈ ਜਾਂਦੇ ਆ ਅਤੇ ਬੱਸ ਵੀ ਆਪਣੀ ਲੈ ਜਾਂਦੇ ਆ, 5 ਸਾਲ ਬਾਅਦ ਫੇਰ ਵੇਚ ਦਿੰਦੇ ਆ।
ਜੇ ਮਹਿਕਮੇ ਦੀ ਬੱਸ ਪੈਂਦੀ ਆ ਤਾਂ ਉਹ 15 ਸਾਲ ਲਈ ਲੋਕਾਂ ਦੇ ਹਿੱਤ ਵਿੱਚ ਸੇਵਾ ਕਰਦੀ ਆ। ਇਹਦੇ ਨਾਲ ਡਰਾਈਵਰ, ਕੰਡਕਟਰ, ਮੁਲਾਜ਼ਮ, ਕਿੰਨੀਆਂ ਨੌਕਰੀਆਂ ਦਿੱਤੀਆਂ ਜਾ ਸਕਦੀਆਂ ਨੇ ਵਰਕਰਾਂ ਨੂੰ।
ਤੇ ਮੇਰੀ ਉੱਥੇ ਡਾਇਰੈਕਟਰ ਸਾਹਿਬ ਨਾਲ ਗੱਲ ਹੋ ਗਈ ਆ, ਜਿਹੜੀ ਇਹਨਾਂ ਦੀ ਡਿਮਾਂਡ ਦੇ ਸੰਬੰਧ 'ਚ ਇੱਕ ਚਿੱਠੀ ਹੈ ਜਿਹੜੀ ਉਹਨਾਂ ਨੇ ਜਾਰੀ ਕਰਤੀ ਹੈ ਤੇ ਪ੍ਰਧਾਨ ਜੀ ਨਾਲ, ਸਤਨਾਮ ਸਿੰਘ ਉਹਨਾਂ ਨਾਲ ਮੇਰੀ ਗੱਲ ਹੋ ਗਈ ਹੈ ਤੇ ਹੁਣੇ 2 ਮਿੰਟਾਂ 'ਚ ਟ੍ਰੈਫਿਕ ਅਸੀਂ ਚਾਲੂ ਕਰਾ ਦਾਂਗੇ।
ਹਾਲਾਂਕਿ ਤੁਹਾਨੂੰ ਦੱਸ ਦਈਏ ਕਿ ਸਰਕਾਰੀ ਅਤੇ ਪ੍ਰਾਈਵੇਟ ਬੱਸਾਂ ਦੇ ਪ੍ਰਾਈਵੇਟ ਕਰਮਚਾਰੀਆਂ ਵੱਲੋਂ 31 ਅਕਤੂਬਰ ਤੱਕ ਹੜਤਾਲ ਮੁਲਤਵੀ ਕਰ ਦਿੱਤੀ ਗਈ ਹੈ। ਫਿਲਹਾਲ ਸਰਕਾਰ ਨੇ ਕਿਲੋਮੀਟਰ ਟੈਂਡਰ ਯੋਜਨਾ ਨੂੰ ਪੋਸਟਪੋਨ ਕਰ ਦਿੱਤਾ ਹੈ। ਕਰਮਚਾਰੀਆਂ ਨੇ ਇਹ ਫੈਸਲਾ ਮੀਟਿੰਗ ਕਰਨ ਮਗਰੋਂ ਲਿਆ ਹੈ। ਲੁਧਿਆਣਾ ਤੋਂ ਗੁਰਮੀਤ ਸਿੰਘ ਨਿੱਝਰ ਦੀ ਰਿਪੋਰਟ, Punjabi Jagran.